ਹਾਂ ਜੀ ਮੈਂ ਅੱਜ ਜੋ ਰਿਕਵਰੀ ਹੋਈ ਹੈ ਕਿੰਨੀ ਰਿਕਵਰੀ ਹੋਈ ਹੈ ਮਾਮੂ ਚੋਰ ਕਿੰਨੇ ਫੜੇ ਹੈਗੇ ਔਰ ਕਿ ਕਿੱਥੋਂ ਦਾ ਇਹ ਮਸਲਾ ਹੈਗਾ ਸੀ ਜੀ ਮੈਂ ਪੀਐਸ ਸਿਟੀ ਫਿਰੋਜ਼ਪੁਰ ਵੱਲੋਂ ਅੱਜ ਦੋ ਅਕਿਊਜ਼ ਫੜੇ ਗਏ ਹੈ ਤੇ ਕਾਫੀ ਵਧੀਆ ਰਿਕਵਰੀ ਕੀਤੀ ਗਈ ਹੈ ਟੋਟਲ 12 ਥਰੀ ਵੀਲਰ ਅਤੇ 6 ਮੋਟਰਸਾਈਕਲ ਬਰਾਮਦ ਕੀਤੇ ਗਏ ਹੈ ਇਹ ਗੈਂਗ ਫਿਰੋਜ਼ਪੁਰ ਮੇ ਪਿਛਲੇ 1.5 ਸਾਲ ਸੇ ਆਪਰੇਟ ਕਰ ਰਿਹਾ ਸੀਗਾ ਇਹ ਲੋਕ ਭਟਿੰਡਾ ਅਤੇ ਜਲੰਧਰ ਵਾਦੀ ਗਾੜੀਆਂ ਚੁਰਾਉਂਦੇ ਸੀਗੇ 3 ਵੀਹਲਰ ਚੁਰਾਉਂਦੇ ਸੀਗੇ ਉਸ ਤੋਂ ਬਾਅਦ ਇੱਥੇ ਲਾ ਕੇ ਉਹਨਾਂ ਦਾ ਇੰਜਨ ਤੇ ਚੇਚੀ ਨੰਬਰ ਬਦਲਦੇ ਸੀਗੇ ਨੰਬਰ ਪਲੇਟ ਬਦਲਦੇ ਸੀਗੇ ਤੇ ਨਾਲ-ਨਾਲ ਜਾਲੀ ਡਾਕੂਮੈਂਟਸ ਵੀ ਆਰਸੀ ਵਗੈਰਾ ਬਣਾਦੇ ਸੀਗੇ ਇਸ ਤੋਂ ਬਾਅਦ ਇਹ ਆਗੇ ਉਹਨਾਂ ਨੂੰ ਜਿਹੜੇ ਵੀ ਗਰੀਬ ਆਟੋ ਚਾਲਕ ਜਾਂ ਡਰਾਈਵਰ ਹੈ ਉਹਨੂੰ ਵੇਚ ਦਿੰਦੇ ਸੀਗੇ ਇਹ ਗੈਂਗ ਪੂਰੀ ਤਰ੍ਹਾਂ ਤੇ ਫਿਰੋਜ਼ਪੁਰ 'ਚ ਆਪਰੇਟ ਕਰ ਰਿਹਾ ਸੀਗਾ ਸਾਨੂੰ ਖਬਰ ਮਿਲੀ ਸੀ ਕਿ ਕੁਝ ਬੰਦੇ ਬਾਈਕ ਵੇਚ ਰਹੇ ਨੇ ਪਰ ਇਸ ਇਨਪੁਟ 'ਤੇ ਕੰਮ ਕਰਦੇ ਕਰਦੇ ਸਾਡੀ ਸਿਟੀ ਦੀ ਟੀਮ ਨੇ ਐਸਪੀ ਇਨਵੈਸਟੀਗੇਸ਼ਨ ਰਣਧੀਰ ਡਿਪਟੀ ਐਸਪੀ ਸਿਟੀ ਸੁਖਵਿੰਦਰ ਜੀ ਅਤੇ ਡਿਪਟੀ ਐਸਪੀ ਜੀ ਬਲਕਾਰ ਜੀ ਕੇ ਅੰਦਰ ਕਾਫੀ ਅੱਛੀ ਮਿਹਨਤ ਕੀਤੀ ਔਰ ਸਾਰੀ ਰਿਕਵਰੀ ਕਰ ਲਈ ਗਈ ਇਸ ਮੇ ਦੋ ਦੋਸ਼ੀ ਵੀ ਗ੍ਰਿਫਤਾਰ ਕੀਤੇ ਗਏ ਹੈ ਜਿਹੜਾ ਪਹਿਲਾ ਦੋਸ਼ੀ ਹੈ ਗੁਰਦੀਪ ਸਿੰਘ ਉਸ ਦੇ ਉੱਪਰ ਵੀ ਪੁਰਾਣਾ ਇੱਕ ਪਰਚਾ ਹੈ ਜਿਹੜਾ ਦੂਸਰਾ ਦੋਸ਼ੀ ਹੈ ਉਸ ਦੇ ਉੱਪਰ ਪੁਰਾਣਾ ਕੋਈ ਪਰਚਾ ਨਹੀਂ ਹੈ ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਮੈਮ ਇਹ ਦੋਨੋਂ ਹੀ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਦਾ ਇੱਕ ਗੈਂਗ ਮੈਂਬਰ ਹੁਣੇ ਸਾਨੂੰ ਪਤਾ ਚੱਲਿਆ ਏ ਉਹ ਤਰਨ ਤਰਨ ਦਾ ਹੈਗਾ ਉਹਦੇ ਉੱਪਰ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਮੈਮ ਇਹ ਕਿੰਨੇ ਕਿਸ ਤਰ੍ਹਾਂ ਤਿਆਰ ਕਰਦੇ ਜਿਹੜੀਆਂ ਆਰ ਸੀ ਸਭ ਕੁਝ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਜਿਹੜੀ ਆਰ ਸੀਜ਼ ਹੈਗੀ ਗੱਡੀਆਂ ਦੀ ਇਹ ਜੋ ਵੀ ਜਾਲੀ ਆਰ ਸੀ ਬਣਾਉਂਦੇ ਸੀਗੇ ਉਸਦੇ ਕabhi ਮੈਂ ਆਪਕੋ ਦਿਖਾ ਵੀ ਦੇ ਦਿਆਂ ਲਿਆ ਕabhi ਹੋਲੋਗ੍ਰਾਮ ਮੈਨੀਪੂਲੇਟ ਕਰਕੇ ਕabhi ਕੁਝ ਕੁਝ ਕਰਕੇ ਨੰਬਰ ਬਲਰ ਕਰਕੇ ਉਹ ਕਰਕੇ ਇਹਨੂੰ ਆਗੇ ਵੇਚ ਦਿੰਦੇ ਸੀਗੇ ਤੇ ਇਹ ਸਾਰਾ ਇਹਨਾਂ ਦੇ ਕੀ ਇਨਸਟਰੂਮੈਂਟ ਹੈ ਕਿਆ ਸਭ ਹੈ ਉਹ ਸਾਰਾ ਕੁਝ ਅਸੀਂ ਵਰਕ ਆਊਟ ਕਰ ਰਹੇ ਹਾਂ ਇਹ ਆਰਟੀ ਦਫਤਰ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ ਆਰਟੀ ਦਫਤਰ ਦੇ ਕੋਈ ਮੁਲਾਜ਼ਮ ਵੀ ਇਨਵੋਲਵ ਨਹੀਂ ਹੁਣ ਤੱਕ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਹੈ ਕਿਸੇ ਵੀ ਸਰਕਾਰੀ ਮੁਲਾਜ਼ਮ ਕੀ ਸ਼ਮੂਲੀਅਤ ਮੁੱਢਲੀ ਤਫ਼ਤੀਸ਼ 'ਚ ਸਾਹਮਣੇ ਨਹੀਂ ਆਈ ਹੈ ਹਾਲਾਂਕਿ ਅੱਗੇ ਜਿਵੇਂ ਜਿਵੇਂ ਤਫ਼ਤੀਸ਼ ਅੱਗੇ ਵਧਦੀ ਰਹੇਗੀ ਅਸੀਂ ਤੁਹਾਨੂੰ ਪੂਤਾ ਕਰਾਂਗੇ ਇਹਨਾਂ ਕੋ ਕਿੰਨੇ ਫੜੇ ਗਏ ਆਟੋ ਇਹ ਕਿੱਥੋਂ ਲੈ ਕੇ ਆਂਦੇ ਸੀ ਪੰਜਾਬ ਦੀ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ ਟੋਟਲ 12 ਥਰੀ ਵੀਲਰ ਅਤੇ 6 ਮੋਟਰਸਾਈਕਲ ਬਰਾਮ ਇਹ ਜਲੰਧਰ ਅਤੇ ਭਟਿੰਡਾ ਏਰੀਆ ਤੋਂ ਬਾਈਕ ਚੋਰੀ ਕਰਦੇ ਸੀਗੇ ਔਰ ਯਹਾਂ ਲਾ ਕੇ ਫਿਰੋਜ਼ਪੁਰ ਦੇ ਵਿੱਚ ਵੇਚਦੇ ਸੀਗੇ ਆਫਟਰ ਮੈਨੀਪੂਲੇਸ਼ਨ ਆਫ देयर ਨੰਬਰਸ ਐਂਡ ਮੈਨੀਪੂਲੇਸ਼ਨ ਆਫ ਆਰਸੀ ਐਂਡ ਅਦਰ ਡਾਕੂਮੈਂਟਸ ਇਹ ਆਟੋ ਵੀ ਉੱਥੋਂ ਹੀ ਜਲੰਧਰ ਤੋਂ ਔਰ ਭਟਿੰਡਾ ਚੋਂ ਲੈ ਕੇ ਹਾਜ਼ਰੀ ਵਹੀਂ ਦੀ ਹੁਣ ਤੱਕ ਦੀ ਮੁੱਢਲੀ ਤਫ਼ਤੀਸ਼ 'ਚ ਯਹੀ ਸਾਹਮਣੇ ਆਇਆ ਹੈ ਕਿ ਵਹੀਂ ਕੇ ਆਟੋ ਚਾਲਕੋ ਕੀ ਇਹ ਗੱਡੀਆਂ ਚੁਰਾਉਂਦੇ ਸੀਗੇ ਔਰ ਯਹਾਂ ਆ ਕੇ ਵੇਚ ਦਿੰਦੇ ਸੀਗੇ ਇਹ ਮੰਨ ਖੁੱਦ ਵੀ ਇਹਨਾਂ ਦੀ ਇਸਤੇਮਾਲ ਕਰਦੇ ਸੀ ਚੋਰੀ ਦੀ ਜੀ ਸਾਨੂੰ ਇਹ ਹੀ ਪਤਾ ਚੱla ਹੈ ਕਿ ਇਹ ਦੋਨੋਂ ਵੀ ਆਟੋ ਚਾਲਕ ਹੈ ਤੇ ਜਿਹੜੀ ਗਾਡੀ ਦੀ ਵਰਤੋਂ ਇਹ ਕਰ ਰਹੇ ਸੀਗੇ ਉਹ ਵੀ ਹੀ ਚੋਰੀ ਦੀ ਹੈਗੀ ਸੀ। ਫਿਰ ਇਹ ਇੱਥੇ ਲਿਆ ਕੀ ਕਿਵੇਂ ਵੇਚਦੇ ਹੈਗੇ ਸੀਗੇ ਜਦੋਂ ਆਟੋ ਚੋਰੀ ਕਰਦੇ ਸੀਗੇ ਕਿਵੇਂ ਲਿਆ ਕੇ ਇੱਥੇ ਵੇਚਦੇ ਸੀਗੇ ਕਿੰਨਾਂ ਨੂੰ ਵੇਚਦੇ ਸੀ। ਜੀ ਫਿਰੋਜ਼ ਕੋ ਇਹ ਆ ਕੇ ਸਭ ਤੋਂ ਪਹਿਲੇ ਇਹਨਾਂ ਦਾ ਐਮਓ ਇਸ ਪ੍ਰਕਾਰ ਸੀਗਾ ਕਿ ਇਹ ਨੰਬਰ ਇੱਕ ਤੇ ਉਸ ਦੀ ਗਾਡੀ ਦਾ ਨੰਬਰ ਪਲੇਟ, ਇੰਜਨ ਨੰਬਰ ਤੇ ਚੇਚੀ ਨੰਬਰ ਬਦਲ ਦਿੰਦੇ ਸੀਗੇ। ਉਸ ਤੋਂ ਇਲਾਵਾ ਜਾਲੀ ਡਾਕੂਮੈਂਟ ਤੇ ਜਾਲੀ ਆਰਸੀ ਵਗੈਰਾ ਤਿਆਰ ਕਰਦੇ ਸੀਗੇ। ਜਿਹੜੇ ਵੀ ਆਟੋ ਚਾਲਕ ਹੋਏ ਫਿਰੋਜ਼ਪੁਰ ਦੇ ਅੰਦਰ ਜਾਂ ਜਿਹੜੇ ਵੀ ਇਦਾਂ ਦੇ ਗਰੀਬ ਬੰਦੇ ਹੈਗੇ ਜਿਨੂੰ ਉਹ ਜ਼ਰੂਰਤ ਸੀਗੀ ਉਹਨਾਂ ਨੂੰ ਇਹ ਵੇਚਦੇ ਸੀਗੇ ਇਹ ਖੁਦ ਪ੍ਰਟੈਂਡ ਕਰਦੇ ਸੀਗੇ ਕਿ ਇਹ ਵੀ ਆਟੋ ਚਾਲਕ ਹੈ ਔਰ ਉਹਨਾਂ ਨੂੰ ਵੇਚਦੇ ਸੀਗੇ ਕਿ ਉਹਨਾਂ ਦੀ ਗਾੜੀ ਹੈਗੀ ਔਰ ਇਹ ਫਰਦਰ ਇਸੇ ਤਰੀਕੇ ਤੇ ਗੈਂਗ ਆਪਰੇਟ ਕਰਦਾ ਸੀ ਤਾਂ ਮੈਂ ਇਹ ਚੋਰੀ ਤੇ ਰੇਡ ਦੇ ਮਤਲਬ ਅੱਛਾ ਹੋਰ ਵੀ ਜੋ ਚਾਲਕ ਨੇ ਦੇ ਵੀ ਲੈ ਚਾਲਕ ਉਹਨਾਂ ਨੂੰ ਵੀ ਚੈਕਿੰਗ ਕੀਤੀ ਜਾਏਗੀ ਨਹੀਂ ਬਿਲਕੁਲ ਤੁਸੀਂ ਦੇਖ ਵੀ ਸਕਦੇ ਹੋ ਸਾਡੀ ਚੈਕਿੰਗ ਆਲਰੇਡੀ ਆਲਰੇਡੀ ਚੱਲ ਵੀ ਰਹੀ ਹੈ ਜਿਸ ਵਿੱਚ ਆਰਟੀਨ ਉਹ ਵੀ ਕਿਹਾ ਗਿਆ ਹੈ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਗਈ ਹੈ ਕਿ ਜਿਹੜਾ ਵੀ इनके ਸਾਰੇ ਡਾਕੂਮੈਂਟਸ ਨੇ ਉਹਨੂੰ ਪੁਕਤਾ ਕਰਾ ਦਿਆ ਜਾਏ ਜਿਹੜੀ ਵੀ ਰਿਕੁਆਇਰਮੈਂਟ ਹੈ ਉਹ ਅਸੀਂ ਨਾਰਮਲੀ ਚੈੱਕ ਕਰ ਵੀ ਰਹੇ ਨੇ ਔਰ ਅੱਗੇ ਵੀ ਕਰਦੇ ਰਹਾਂ ਇਹਨਾਂ ਤੋਂ ਹੋਰ ਵੀ ਕੰਮ ਕਰ ਰਹੀ ਸੀ ਮੈਂ ਕਿੰਨੇ ਸਮੇਂ ਤੋਂ ਕੰਮ ਕਰ ਰਹੀ ਸੀ ਤੇ ਹੁਣ ਤੱਕ ਕਿੰਨੇ ਕੋ ਆਟੋ ਜਿਵੇਂ ਵੇਚ ਚੁੱਕੇ ਮੁਟਲੀ ਤਫਤੀਸ਼ ਵਿੱਚ ਸਾਹਮਣੇ ਆਇਆ ਹੈ ਕਿ ਹੁਣ ਤੱਕ ਪਿਛਲੇ 1.5 ਸਾਲ ਤੋਂ ਇਹ ਆਪਰੇਟ ਕਰ ਰਹੇ ਸੀ ਕਿ 1.5 ਸਾਲ ਤੋਂ ਚੋਰੀ ਕਰ ਰਹੇ ਸੀ ਕਿ ਡਾਕੂਮੈਂਟਸ ਤਿਆਰ ਕਰ ਰਹੇ ਸੀ ਕਿ ਔਰ ਅਭੀ ਤੱਕ ਇਹ ਸਾਰੀ ਕੀ ਸਾਰੀ ਜਿੰਨੀ ਰਿਕਵਰੀ ਹੈ ਟੋਟਲ 18 ਵਹੀਕਲਸ ਦੀ ਰਿਕਵਰੀ ਇਹ ਸਾਰੀ ਚੋਰੀ ਦੀ ਹੈਗੀ ਔਰ ਹੁਣ ਤੱਕ ਦੀ ਪੜਤਾਲ ਵਿੱਚ ਇਹੀ ਸਾਹਮਣੇ ਆਇਆ ਹੈ ਕਿ ਇਹ ਸਾਰੀ ਰਿਕਵਰੀ ਹੋ ਚੁੱਕੀ ਹੈ ਫਿਰ ਵੀ ਅਸੀਂ ਅੱਗੇ ਔਰ ਵੀ ਇਨਫੋ ਟਿਕਟਾ ਕਰ ਰਹੇ ਜੇ ਕੋਈ ਕੁਝ ਸਾਹਮਣੇ ਆਏਗਾ ਤਾਂ ਅਸੀਂ ਉਸਤੇ ਉਪਰ ਵੀ ਕਾਰਵਾਈ ਲਾ ਲਾਂਗੇ ਇਨਾਂ ਤੋਂ ਹੋਰ ਵੀ ਖੁਲਾਸੇ ਹੋ ਸਕਦੇ ਆਨ ਵਾਲੇ ਸਮੇਂ ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਜੀ ਇਹਨਾਂ ਦੀ ਅਸੀਂ ਰਿਮਾਂਡ ਲੈ ਕੇ ਜੋ ਵੀ ਪੁੱਛਗਿੱਛ ਹੈ ਉਹ ਅੱਗੇ ਵਧਾਉਂਦੇ ਜਾ ਰਹੇ ਹਾਂ ਤਫ਼ਤੀਸ਼ ਹੁਣੇ ਸ਼ੁਰੂ ਹੋਈ ਹੈ ਅੱਗੇ ਐਸੀ ਵਧੀਆ ਕੰਮ ਕਰਦੇ ਰਾਂਗੇ ਜੀ ਠੀਕ ਹੈ ਥੈਂਕ ਯੂ